ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਬਹੁਤ ਹੀ ਟੇਸਟੀ ਭਰਮੇ ਕਰੇਲਿਆਂ ਦੀ ਰੈਸਿਪੀ, ਬਹੁਤ ਯੰਮੀ ਰੈਸਿਪੀ ਆ। ਲਾਈਕ ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸਕਿਪ ਨਾ ਕਰੋ, ਐਂਡ ਤੱਕ ਜ਼ਰੂਰ ਦੇਖਿਓ। ਤੇ ਉਸ ਲਈ ਸਭ ਤੋਂ ਪਹਿਲਾਂ ਆਪਾਂ ਕੁਝ ਕਰੇਲੇ ਲੈ ਲਏ ਸੀ, 1 ਕਿਲੋ ਕਰੇਲੇ ਲੈਤੇ ਸੀਗੇ। ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਵਾਸ਼ ਕਰਨ ਤੋਂ ਬਾਅਦ ਇਸ ਤਰ੍ਹਾਂ ਨਾਲ ਆਪਾਂ ਉਹਨਾਂ ਦਾ ਛਿਲਕਾ ਉਤਾਰਾਂਗੇ। ਛਿਲਕਾ ਉਤਾਰਨ ਤੋਂ ਬਾਅਦ ਆਪਾਂ ਉਹਨਾਂ ਵਿੱਚ ਕੱਟ ਲਗਾ ਕੇ ਕਰੇਲੇ ਦੇ ਮਿੱਡ 'ਚ ਤੇ ਆਪਾਂ ਬੀ ਬਾਹਰ ਕੱਢਾਂਗੇ। ਤੇ ਤੁਸੀਂ ਬੀ ਅਲੱਗ ਰੱਖੀ ਜਾਣੇ, ਉਹਦਾ ਜਿਹੜਾ ਛਿਲਕਾ ਉਤਾਰੋਗੇ ਉਹ ਅਲੱਗ ਰੱਖੀ ਜਾਇਓ। ਤੁਹਾਨੂੰ ਬਾਅਦ ਚ ਦੱਸਾਂਗੇ ਕਿ ਆਪਾਂ ਇਹਦੇ ਛਿਲਕੇ ਨੂੰ ਕਿੱਦਾਂ ਯੂਜ਼ ਕਰਨਾ। ਆਪਾਂ ਇਸ ਤਰ੍ਹਾਂ ਸਾਰੇ ਜਿਹੜੇ ਕਰੇਲੇ ਸੀਗੇ ਆਪਣੇ ਛਿੱਲ ਲਏ। ਛਿੱਲਣ ਤੋਂ ਬਾਅਦ ਆਪਾਂ ਇਸ ਨੂੰ ਇਹਨਾਂ ਉੱਪਰ ਨਮਕ ਲਗਾਵਾਂਗੇ। ਚੰਗੀ ਤਰ੍ਹਾਂ ਤੁਸੀਂ ਨਮਕ ਲਗਾਉਣਾ ਦੋਸਤੋ, ਹੱਥ ਨਾਲ ਵੀ ਤੁਸੀਂ ਲਗਾ ਸਕਦੇ ਹੋ। ਤੇ ਜਿਹੜਾ ਛਿਲਕਾ ਆਪਾਂ ਉਤਾਰਿਆ ਸੀ ਉਹਨਾਂ ਤੇ ਵੀ ਨਮਕ ਭੁੱਕਾਵਾਂਗੇ। ਨਮਕ ਭੁੱਕਣ ਤੋਂ ਬਾਅਦ ਆਪਾਂ 1 ਘੰਟੇ ਲਈ ਇਹਨਾਂ ਨੂੰ ਰੱਖਾਂਗੇ ਤਾਂ ਕਿ ਇਹਨਾਂ ਦੀ ਕੜਤਣ ਆ ਜਿਹੜੀ ਨਿਕਲ ਜਾਵੇ ਤੇ ਆਪਣੇ ਕਰੇਲੇ ਬਹੁਤ ਹੀ ਘੈਂਟ ਬਣ ਕੇ ਤਿਆਰ ਹੋਣ। ਆਪਣੇ 1 ਘੰਟੇ ਲਈ ਕਰੇਲੇ ਆਪਾਂ ਰੱਖ ਦਿੱਤੇ। ਹੁਣ ਆਪਾਂ ਤੜਕਾ ਤਿਆਰ ਕਰਾਂਗੇ, ਮਸਾਲਾ ਤਿਆਰ ਕਰਾਂਗੇ ਇਹਨਾਂ ਦਾ। ਫਿਲਿੰਗ ਮੀਨਜ਼ ਫਿਲਿੰਗ ਲਈ ਆਪਾਂ ਗੰਢੇ, ਟਮਾਟਰ, ਗ੍ਰੀਨ ਚਿੱਲੀ ਤੇ ਆਪਾਂ ਲਸਣ ਵਗੈਰਾ ਕੱਟ ਕਰ ਲਿਆ ਸੀ। ਇੱਧਰ ਆਪਣੇ ਜਿਹੜੇ ਕਰੇਲੇ ਸੀਗੇ ਤੁਸੀਂ ਦੇਖ ਸਕਦੇ ਹੋ, 1 ਘੰਟਾ 1.5 ਘੰਟੇ ਲਈ ਆਪਾਂ ਰੱਖੇ ਸੀ। 1.5 ਘੰਟੇ ਬਾਅਦ ਇਹਨਾਂ ਦਾ ਪਾਣੀ ਹੈ ਬਿਲਕੁਲ ਕੜਤਣ ਨਿਕਲ ਚੁੱਕੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ ਟੈਪ ਥੱਲੇ ਰੱਖ ਕੇ, ਤਾਂ ਕਿ ਜੋ ਨਮਕ ਆਪਾਂ ਐਕਸਟਰਾ ਪਾਇਆ ਸੀਗਾ ਤੇ ਉਹ ਆਪਣਾ ਚੰਗੀ ਤਰ੍ਹਾਂ ਨਾਲ ਨਿਕਲ ਜਾਵੇ ਤੇ ਆਪਣੇ ਕਰੇਲਿਆਂ 'ਚ ਜ਼ਿਆਦਾ ਨਮਕ ਨਾ ਹੋਵੇ। ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਆਪਣੇ ਜਿਹੜੇ ਕਰੇਲੇ ਸੀ ਬਹੁਤ ਹੀ ਸੌਫਟ ਹੋ ਚੁੱਕੇ ਆ ਇਹਨਾਂ ਦੀ ਕੜਤਣ ਨਿਕਲਣ ਨਾਲ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਨਾਲ ਮਲ ਮਲ ਕੇ ਵਾਸ਼ ਕਰਨਾ, ਸੋ ਆਪਣਾ ਨਮਕ ਵਗੈਰਾ ਵੀ ਨਿਕਲ ਜੇ ਤੇ ਥੋੜੀ ਕੜਤਣ ਵਗੈਰਾ ਚੰਗੀ ਤਰ੍ਹਾਂ ਵਾਸ਼ ਹੋ ਜਾਵੇ। ਆਪਾਂ ਸਮਾਰ ਕੇ ਇਸ ਨੂੰ ਧੋਵਾਂਗੇ। ਸੋ ਲਾਈਕ ਕਮੈਂਟ ਕਰਿਓ, ਵੀਡੀਓ ਨੂੰ ਸਕਿਪ ਨਾ ਕਰੋ, ਐਂਡ ਤੱਕ ਜ਼ਰੂਰ ਦੇਖਿਓ। ਇਸ ਰੈਸਿਪੀ ਨੂੰ ਜ਼ਰੂਰ ਟਰਾਈ ਕਰਿਓ, ਟਾਈਮ ਜ਼ਰੂਰ ਲੱਗੂਗਾ। ਬਹੁਤ ਹੀ ਘੈਂਟ ਰੈਸਿਪੀ ਹੈ ਤੇ ਕਰੇਲੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ। ਤੁਸੀਂ ਇਹਨਾਂ ਨੂੰ ਸਟੋਰ ਵੀ ਕਰ ਸਕਦੇ ਹੋ, 4-5 ਦਿਨਾਂ ਲਈ ਖਰਾਬ ਨਹੀਂ ਹੁੰਦੇ। ਤੁਸੀਂ ਫਰਿੱਜ 'ਚ ਰੱਖ ਕੇ ਥੋੜ੍ਹੇ ਥੋੜ੍ਹੇ ਜਿੱਦਾਂ ਵੀ ਤੁਹਾਨੂੰ ਨੀਡ ਆ ਤੁਸੀਂ ਉੱਦਾਂ ਖਾ ਸਕਦੇ ਹੋ। ਇਸ ਤਰ੍ਹਾਂ ਨਾਲ ਚੰਗੀ ਤਰ੍ਹਾਂ ਆਪਾਂ ਕਰੇਲੇ ਜਿਹੜੇ ਵਾਸ਼ ਕਰ ਲਏ ਸੀਗੇ। ਸੋ ਇਸ ਤੋਂ ਬਾਅਦ ਆਪਾਂ ਕਰੇਲੇ ਫਰਾਈ ਕਰਾਂਗੇ। ਸੋ ਮਤਲਬ ਕਿ ਇਹਨਾਂ ਦਾ ਪਾਣੀ ਬਿਲਕੁਲ ਵੀ ਨਿਚੋੜ ਲੈਣਾ ਤੁਸੀਂ ਦੋਸਤੋ, ਪਾਣੀ ਨਹੀਂ ਵਿੱਚ ਰਹਿਣ ਦੇਣਾ। ਸੋ ਅਗਰ ਪਾਣੀ ਰਹਿ ਗਿਆ ਤਾਂ ਇਹ ਜਲਦੀ ਖਰਾਬ ਹੋ ਸਕਦੇ ਆ। ਸੋ ਬਿਲਕੁਲ ਤੁਸੀਂ ਪਾਣੀ ਨਿਚੋੜ ਕੇ ਇੱਕ ਸਾਈਡ ਤੇ ਆਪਾਂ ਰੱਖ ਦੇਵਾਂਗੇ। ਤੇ ਹੁਣ ਆਪਾਂ ਕਰੇਲਿਆਂ ਨੂੰ ਫਰਾਈ ਕਰਾਂਗੇ। ਫਰਾਈ ਕਰਨ ਲਈ ਆਪਾਂ ਸਭ ਤੋਂ ਪਹਿਲਾਂ ਇੱਕ ਫਰਾਈ ਪੈਨ ਲਵਾਂਗੇ। ਫਰਾਈ ਪੈਨ ਲੈ ਕੇ ਆਪਾਂ ਉਸ ਵਿੱਚ ਤੇਲ ਪਾਵਾਂਗੇ ਤੇ ਆਪਣੀ ਜਿੱਦਾਂ ਕੜਾਹੀ 'ਚ ਥੋੜ੍ਹਾ ਜਿਹਾ ਪਾਣੀ ਵਗੈਰਾ ਇੱਦਾਂ ਨਹੀਂ ਹੋਣਾ ਚਾਹੀਦਾ, ਸੋ ਤੇਲ 'ਚ ਪ੍ਰੋਬਲਮ ਆਊਗੀ ਤੇਲ ਪਾਉਣ ਵੇਲੇ। ਤੇ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਹੁਣ ਆਪਣਾ। ਸੋ ਆਪਾਂ ਗੰਢੇ ਚੌਪ ਕੀਤੇ ਸੀਗੇ ਬਰੀਕ, ਜਿਹੜਾ ਆਪਣਾ ਤੇਲ ਆ ਪ੍ਰੋਪਰ ਗਰਮ ਹੋ ਚੁੱਕਾ। ਹੁਣ ਆਪਾਂ ਸਭ ਤੋਂ ਪਹਿਲਾਂ ਇਹਨਾਂ ਵਿੱਚ ਮਤਲਬ ਕਿ ਆਪਾਂ ਕਰੇਲੇ ਜਿਹੜੇ ਤੋਂ ਛਿੱਲੇ ਸੀ, ਉਹਨਾਂ ਨੂੰ ਫਰਾਈ ਕਰਾਂਗੇ। ਇਹ ਲੋ ਫਲੇਮ ਤੇ ਤਿਆਰ ਕਰੋ ਤੁਸੀਂ ਰੈਸਿਪੀ ਨੂੰ। ਜਿੰਨੀ ਲੋ ਫਲੇਮ ਤੇ ਫਰਾਈ ਕਰੋਗੇ, ਤਿਆਰ ਕਰੋਗੇ ਸੌਰੀ, ਉਨੀ ਘੈਂਟ ਰੈਸਿਪੀ ਬਣ ਕੇ ਰੈਡੀ ਹੋਊਗੀ। ਅਗਰ ਜ਼ਿਆਦਾ ਗੈਸ ਤੇ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਤਾਂ ਇਹ ਮੱਚ ਜਾਂਦੇ ਆ ਤੇ ਇਹਨਾਂ ਦੀ ਲੁੱਕ 'ਚ ਬਹੁਤ ਚੇਂਜ ਆ ਜਾਂਦਾ। ਸੋ ਲੋ ਫਲੇਮ ਤੇ ਤਿਆਰ ਕਰਿਓ ਤੁਸੀਂ। ਆਪਾਂ ਹਿਲਾਉਂਦੇ ਹੋਏ ਇਸ ਨੂੰ 2-3 ਮਿੰਟ ਬਾਅਦ ਢੱਕ ਕੇ ਇੱਦਾਂ ਚੈੱਕ ਕਰਦੇ ਰਵਾਂਗੇ ਵਿੱਚ ਦੀ ਤੇ 10-15 ਮਿੰਟ ਲਈ ਲੋ ਫਲੇਮ ਤੇ ਆਪਾਂ ਇਹਨਾਂ ਨੂੰ ਪਕਾਵਾਂਗੇ ਹਿਲਾਉਂਦੇ ਹੋਏ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਪਰਫੈਕਟ ਲੁੱਕ ਚਾਹੀਏ, ਉੱਦਾਂ ਹੀ ਆਪਦਾ ਕਲਰ ਲੈ ਕੇ ਰੈਡੀ ਨੇ। ਤੇ ਆਪਣੇ ਜਿਹੜੇ ਕਰੇਲੇ ਆ 10-15 ਮਿੰਟ 'ਚ ਫਰਾਈ ਹੋ ਚੁੱਕੇ ਆ। ਦੇਖ ਸਕਦੇ ਹੋ ਤੁਸੀਂ, ਇਹਨਾਂ ਦਾ ਕਲਰ ਬਰਾਊਨ ਹੋ ਗਿਆ, ਗ੍ਰੀਨ ਤੋਂ ਬਰਾਊਨ ਹਲਕਾ ਹੋ ਚੁੱਕਾ। ਹੁਣ ਆਪਾਂ ਇਹਨਾਂ ਨੂੰ ਨੀਚੇ ਉਤਾਰਾਂਗੇ ਉਸੇ ਤੇਲ 'ਚੋਂ ਆਪਣੇ। ਨੀਚੇ ਉਤਾਰ ਕੇ ਆਪਾਂ ਇੱਕ ਸਾਈਡ ਤੇ ਇੱਕ ਪਲੇਟ 'ਚ ਰੱਖ ਲੈਣੇ ਆ। ਸਾਰੇ ਆਪਾਂ ਕਰੇਲੇ ਜਿਹੜੇ ਤੇਲ ਤੋਂ ਬਾਅਦ ਕੱਢ ਲਏ ਸੀ। ਥੋੜ੍ਹਾ ਜਿਹਾ ਤੇਲ ਆਪਣੇ ਕੋਲ ਕੜਾਹੀ 'ਚ ਬਚ ਗਿਆ ਸੀਗਾ ਦੋਸਤੋ, ਥੋੜ੍ਹਾ ਜਿਹਾ ਆਪਾਂ ਇਹਨਾਂ ਵਿੱਚ ਹੋਰ ਐਡ ਕਰਾਂਗੇ ਤਾਂ ਕਿ ਆਪਾਂ ਹੁਣ ਇਹਨਾਂ ਦੀ ਫਿਲਿੰਗ ਰੈਡੀ ਕਰਨੀ ਆ। ਥੋੜ੍ਹਾ ਜਿਹਾ ਤੇਲ ਆਪਾਂ ਹੋਰ ਐਡ ਕੀਤਾ ਸੀ ਤੇ ਪ੍ਰੋਪਰ ਤੇਲ ਆਪਣਾ ਗਰਮ ਹੋਣਾ ਚਾਹੀਦਾ, ਠੰਡੇ ਤੇਲ 'ਚ ਤੁਸੀਂ ਕੁਛ ਵੀ ਨਹੀਂ ਪਾਉਣਾ। ਸੋ ਤੇਲ ਆਪਣਾ ਗਰਮ ਸੀ, ਹੁਣ ਆਪਾਂ ਜੀਰਾ ਐਡ ਕੀਤਾ। ਇਸ ਵਿੱਚ ਗ੍ਰੀਨ ਚਿੱਲੀ, ਟਮਾਟਰ ਤੇ ਲਸਣ, ਓਨੀਅਨ ਵਗੈਰਾ ਜਿਹੜੇ ਆਪਾਂ ਕੱਟ ਕੀਤੇ, ਸਾਰਾ ਕੁਝ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਸੁੱਕੀ ਮੇਥੀ ਐਡ ਕੀਤੀ ਫਲੇਵਰ ਲਈ ਤੇ ਗੰਢੇ ਆਪਾਂ ਚੌਪ ਕਰ ਲਏ ਸੀ। ਗੰਢੇ 'ਚ ਬਹੁਤ ਮਤਲਬ ਕਿ ਜਿੰਨੇ ਕਰੇਲੇ ਉਸ ਹਿਸਾਬ ਨਾਲ ਗੰਢੇ ਪੈਂਦੇ ਦੋਸਤੋ। ਕਿਲੋ ਕਰੇਲੇ ਸੀ ਆਪਣੇ, ਕਿਲੋ ਗੰਢੇ ਆਪਾਂ ਪਾਏ ਆ। ਆਪਾਂ ਸਵਾਦ ਅਨੁਸਾਰ ਨਮਕ, ਹਲਦੀ ਤੇ ਮਸਾਲਾ, ਗ੍ਰੀਨ ਚਿੱਲੀ ਆਪਾਂ ਐਡ ਕੀਤੀ ਸੀਗੀ ਪਹਿਲਾਂ ਹੀ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਹਿਲਾਉਂਦੇ ਹੋਏ ਲੋ ਫਲੇਮ ਤੇ ਆਪਣੇ ਮਸਾਲੇ ਨੂੰ ਤਿਆਰ ਕਰਾਂਗੇ। 10-15 ਮਿੰਟ ਤਕਰੀਬਨ ਆਪਣਾ ਮਸਾਲਾ ਤਿਆਰ ਹੋ ਜਾਊਗਾ ਤੇ ਆਪਾਂ ਢੱਕ ਕੇ ਇਸ ਨੂੰ 10 ਮਿੰਟ ਲਈ ਪਕਾਵਾਂਗੇ। ਹਿਲਾਉਂਦੇ ਹੋਏ ਲੋ ਫਲੇਮ ਤੇ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਮਸਾਲਾ ਮਤਲਬ ਕਿ ਰਿੱਝਣ ਵਾਲਾ ਹੀ ਹੈ ਤਕਰੀਬਨ। ਤੇ ਇਸ ਤੋਂ ਬਾਅਦ 2-4 ਮਿੰਟ ਲਈ ਆਪਾਂ ਹੋਰ ਪਕਾਇਆ। ਪਰਫੈਕਟਲੀ ਆਪਣਾ ਮਸਾਲਾ ਫਿਲਿੰਗ ਇਹਦੀ ਬਣ ਕੇ ਰੈਡੀ ਆ। ਹੁਣ ਆਪਾਂ ਫਿਲਿੰਗ ਕਰਾਂਗੇ ਕਰੇਲਿਆਂ 'ਚ, ਜੋ ਕਰੇਲੇ ਆਪਾਂ ਫਰਾਈ ਕੀਤੇ ਸੀਗੇ। ਤੇ ਤੁਸੀਂ ਇਸ ਤਰ੍ਹਾਂ ਨਾਲ ਫਿਲਿੰਗ ਕਰਨੀ ਆ। ਕੁਛ ਕੁ ਲੋਕ ਇਹਨਾਂ ਤੇ ਥ੍ਰੈਡ ਵੀ ਬੰਨ੍ਹਦੇ ਆ, ਮਤਲਬ ਕਿ ਪਹਿਲਾਂ ਲੋਕ ਬੰਨ੍ਹਦੇ ਹੁੰਦੇ ਕਾਫੀ, ਤਾਂ ਕਿ ਵੀ ਕਰੇਲੇ ਖੁੱਲ੍ਹ ਨਾ ਜਾਵੇ। ਆਪਾਂ ਥੋੜ੍ਹੀ ਜਿਹੀ ਰੈਸਿਪੀ ਚੇਂਜ ਕੀਤੀ ਆ, ਕਿਉਂਕਿ ਥ੍ਰੈਡ ਵਗੈਰਾ 'ਚ ਥੋੜ੍ਹੀ ਜਿਹੀ ਖਾਣ ਵੇਲੇ ਪ੍ਰੋਬਲਮ ਆਉਂਦੀ ਆ। ਇਸ ਤਰ੍ਹਾਂ ਨਾਲ ਤੁਸੀਂ ਫਿਲਿੰਗ ਕਰਕੇ ਸਾਰੇ ਕਰੇਲਿਆਂ ਨੂੰ ਇੱਕ ਸਾਈਡ ਤੇ ਰੱਖ ਲੈਣਾ ਇੱਕ ਇੱਕ ਕਰਕੇ। ਸੋ ਆਪਾਂ ਫਿਲਿੰਗ ਤੁਹਾਨੂੰ ਦੱਸੀ ਆ। ਸੋ ਤਕਰੀਬਨ ਲੋਕਾਂ ਕੋਲੇ ਮਤਲਬ ਕਿ ਇਹਦੇ ਅਲੱਗ ਥੋੜ੍ਹੇ ਜਿਹੇ ਦੋ ਦੋ ਤਰ੍ਹਾਂ ਦੇ ਤਰੀਕੇ ਨਾਲ ਹੀ ਬਣਦੇ ਨੇ। ਤੇ ਇਸ ਤਰ੍ਹਾਂ ਨਾਲ ਆਪਾਂ ਘੱਟ ਤੋਂ ਤੇਲ 'ਚ ਹੀ ਕਰੇਲਿਆਂ ਦੀ ਰੈਸਿਪੀ ਤਿਆਰ ਕੀਤੀ ਆ। ਤੁਸੀਂ ਵੀ ਜ਼ਰੂਰ ਕਰਿਓ। ਤੇ ਇਸ ਤਰ੍ਹਾਂ ਨਾਲ ਆਪਾਂ ਇੱਕ ਇੱਕ ਕਰਕੇ ਆਪਣੇ ਜਿਹੜੇ ਸਾਰੇ ਕਰੇਲਿਆਂ ਦੀ ਫਿਲਿੰਗ ਕਰ ਲਈ ਆ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਜ਼ਰੂਰ ਦੇਖਿਓ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪਰਫੈਕਟਲੀ ਆਪਾਂ ਜਿਹੜੀ ਸਾਰੇ ਕਰੇਲਿਆਂ ਦੀ ਫਿਲਿੰਗ ਕਰ ਲਈ ਆ। ਹੁਣ ਆਪਾਂ ਕੀ ਆਪਣੇ ਕੋਲੇ ਕੁਛ ਕੁ ਮਸਾਲਾ ਬਚ ਗਿਆ ਤੇ ਸੋ ਆਪਾਂ ਨੂੰ ਗੈਸ ਔਨ ਕਰਾਂਗੇ। ਆਪਾਂ ਗੈਸ ਔਨ ਕਰਨ ਤੋਂ ਬਾਅਦ ਆਪਾਂ ਜਿਹੜਾ ਮਸਾਲਾ ਸੀਗਾ ਉਹਨੂੰ ਇਸ ਤਰ੍ਹਾਂ ਨਾਲ ਥੋੜ੍ਹਾ ਜਿਹਾ ਵਿਛਾ ਜਿਹੀ ਲੈਣਾ ਕੜਾਹੀ 'ਚ। ਜਿਹੜੇ ਆਪਾਂ ਕਰੇਲੇ ਫਿਲਿੰਗ ਕਰੇ ਆ, ਇੱਕ ਇੱਕ ਕਰਕੇ ਆਪਾਂ ਮਸਾਲੇ ਦੇ ਉੱਪਰ ਰੱਖ ਦੇਣੇ ਆ। ਸੋ ਕਰੇਲੇ ਆਪਣੇ ਪਰਫੈਕਟਲੀ ਬਣ ਕੇ ਰੈਡੀ ਆ। 10 ਕੁ ਮਿੰਟ ਲਈ ਆਪਾਂ ਸੇਕ ਲਗਾਉਂਦੇ ਹੋਏ ਤੇ ਆਪਣੀ ਰੈਸਿਪੀ ਬਣ ਕੇ ਤਿਆਰ ਆ। ਤੁਸੀਂ ਵੀ ਖਾਓ, ਇੰਜੋਏ ਕਰੋ, ਵੀਡੀਓ ਨੂੰ ਸਕਿਪ ਨਾ ਕਰੋ, ਦੱਸਿਓ ਕਿੱਦਾਂ ਲੱਗੀ, ਲਾਈਕ ਕਮੈਂਟ ਕਰਿਓ। Bye bye.